ਮਾਲਵਾ ਸੱਭਿਆਚਾਰਕ ਮੰਚ ਵੱਲੋਂ ਤੀਹਵਾਂ ਲੋਹੜੀ ਦਾ ਮੇਲਾ ਪਰਸੋਂ ਸਵੇਰੇ ਦਸ ਵਜੇ ਤੋਂ ਸ਼ੁਰੂ ਹੋਏਗਾ। ਪਦਮ ਸ਼੍ਰੀ ਨਿਰਮਲ ਰਿਸ਼ੀ ਗਿਆਰਾਂ ਵਜੇ ਮੇਲੇ ਦਾ ਸ਼ੁਭ ਮਹੂਰਤ ਕਰਨਗੇ।
ਪਰ ਜਦੋਂ ਦੇ ਤੁਸੀਂ ਆ ਪ੍ਰੋਗਰਾਮ ਸ਼ੁਰੂ ਕੀਤੇ ਨੇ ਤੇ ਇੱਥੇ ਲੋਕਾਂ ਦੀ ਆ ਕੇ ਸੋਚ ਬਦਲੀ ਆ, ਜਿਹੜਾ ਮਰਜ਼ੀ ਜੀ ਆ ਜੇ, ਮੁੰਡਾ ਆ ਜੇ, ਕੁੜੀ ਆ ਜੇ, ਵੀ ਸਾਡੇ ਬਰਾਬਰ ਤੇ ਸਹੀ ਸਲਾਮਤ ਤੇ ਲੰਬੀ ਉਮਰ ਵਾਲੇ ਰਹਿਣ।
ਲੋਹੜੀ ਪੁੱਤਰ ਦੀ ਨਾ ਧੀ ਦੀ, ਘਰ ਆਏ ਨਵੇਂ ਜੀ ਦੀ। ਜਿਹੜਾ ਘਰੇ ਬੱਚਾ ਆਇਆ, ਦੇਖੋ ਕਿਤੇ ਨਹੀਂ ਲਿਖਿਆ ਕਿ ਲੋਹੜੀ ਅਸੀਂ ਬੇਟੇ ਦੀ ਮਨਾਈਏ। ਜਿਹੜਾ ਜੀਵ ਇਸ ਦੁਨੀਆ ਤੇ ਆਇਆ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਸ ਨੂੰ welcome ਕਹਿਣਾ, ਜੀ ਆਇਆਂ ਕਹਿਣਾ, ਖੁਸ਼ਾਮਦੀਦ ਕਹਿਣਾ, ਇਹੀ ਲੋਹੜੀ ਹੈ। ਇੱਥੇ ਹੋਏਗਾ। ਵੱਡੀ ਗੱਲ ਮੈਂ ਸਮਝਦਾ ਕਿ ਲੋਹੜੀ ਮੇਲਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ ਹੈ, ਰਿਸ਼ਤਿਆਂ ਦੀਆਂ ਤੰਦਾਂ ਨੂੰ ਹੋਰ ਗੰਢਾਂ ਦਿੰਦਾ, ਹੋਰ ਪੀੜ੍ਹਾ ਕਰਦਾ, ਹੋਰ ਮਜ਼ਬੂਤ ਕਰਦਾ। ਕਿ ਸਵਾ ਸੌ ਨੰਨੀਆਂ ਬੱਚੀਆਂ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ, ਉਹਨਾਂ ਨੂੰ ਸ਼ਗਨ ਵੀ ਦੇਵਾਂਗੇ, ਸੂਟ ਵੀ ਦੇਵਾਂਗੇ, ਖਿਡੌਣੇ ਵੀ ਦੇਵਾਂਗੇ ਤੇ ਇਸ ਤਰ੍ਹਾਂ ਉਸ ਪਰਿਵਾਰ ਨੂੰ ਅਹਿਸਾਸ ਹੋਵੇ ਕਿ ਮਾਲਵਾ ਸੱਭਿਆਚਾਰਕ ਮੰਚ ਉਹਨਾਂ ਬੱਚੀਆਂ ਦੀ ਲੋਹੜੀ ਮਨਾ ਰਿਹਾ।
ਮੈਂ ਹਰਦੀਪ ਸੋਖੀ ਜੁੜ ਚੁੱਕੀ ਹਾਂ SMZ News ਦੇ ਨਾਲ। ਹਰੇਕ ਸਾਲ ਦੀ ਤਰ੍ਹਾਂ ਮਾਲਵਾ ਸੱਭਿਆਚਾਰਕ ਮੰਚ ਪੰਜਾਬ ਤੇ KK Bawa ਜੀ ਦੇ ਵੱਲੋਂ ਲੋਹੜੀ ਦਾ ਉਪਰਾਲਾ ਕੀਤਾ ਜਾਂਦਾ। ਮੇਰੇ ਨਾਲ ਮੌਜੂਦ ਨੇ KK Bawa ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜਿਹੜਾ ਲੋਹੜੀ ਦਾ ਪ੍ਰੋਗਰਾਮ ਆ ਹਰ ਸਾਲ ਮਨਾਇਆ ਜਾਂਦਾ ਤੇ ਐਤਕੀ ਕਿੰਨਵਾਂ ਸੀਜ਼ਨ ਮਨਾਇਆ ਜਾ ਰਿਹਾ ਤੇ ਕਿਹਨਾਂ ਵੱਲੋਂ ਮਨਾਇਆ ਜਾ ਰਿਹਾ?
ਇਹ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਤੀਹਵਾਂ ਲੋਹੜੀ ਦਾ ਮੇਲਾ ਗੁਰੂ ਨਾਨਕ ਭਵਨ ਵਿਖੇ ਖੜ੍ਹੇ ਹਾਂ। ਪਰਸੋਂ ਸਵੇਰੇ ਦਸ ਵਜੇ ਤੋਂ ਸ਼ੁਰੂ ਹੋਏਗਾ। ਪਦਮ ਸ਼੍ਰੀ ਨਿਰਮਲ ਰਿਸ਼ੀ ਗਿਆਰਾਂ ਵਜੇ ਮੇਲੇ ਦਾ ਸ਼ੁਭ ਮਹੂਰਤ ਕਰਨਗੇ। ਉਸ ਤੋਂ ਬਾਅਦ ਪਾਲੀ ਦੇਤਵਾਲੀਆ ਤੇ ਹੋਰ ਆਰਟਿਸਟ ਬਲਵੀਰ ਸੂਫੀ, ਹੋਰ ਬਹੁਤ ਸੁਖਵਿੰਦਰ ਸੁੱਖੀ, ਸਾਰੇ ਹੀ ਸਤਿਕਾਰਯੋਗ ਸਾਡੇ, ਕਿਉਂਕਿ ਮੇਲੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੇ ਤੇ ਉਹ ਆ ਕੇ ਆਪਣੇ ਮੇਲੇ 'ਚ ਰੰਗ ਭਰਨਗੇ। ਤੇ ਵੱਡਾ ਸਭ ਤੋਂ ਜਿਹੜਾ ਸਾਡਾ ਕਿ ਸਵਾ ਸੌ ਨੰਨੀਆਂ ਬੱਚੀਆਂ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ, ਉਹਨਾਂ ਦੇ ਨਾਲ ਲੋਹੜੀ ਮਨਾਵਾਂਗੇ ਅਸੀਂ ਅਤੇ ਉਹਨਾਂ ਨੂੰ ਸ਼ਗਨ ਵੀ ਦੇਵਾਂਗੇ, ਸੂਟ ਵੀ ਦੇਵਾਂਗੇ, ਖਿਡੌਣੇ ਵੀ ਦੇਵਾਂਗੇ, ਮਾਤਾ ਨੂੰ ਸ਼ਾਲ ਵੀ ਦੇਵਾਂਗੇ, ਮਾਤਾ ਨੂੰ ਸੂਟ ਵੀ ਦੇਵਾਂਗੇ ਤੇ ਇਸ ਤਰ੍ਹਾਂ ਉਸ ਪਰਿਵਾਰ ਨੂੰ ਅਹਿਸਾਸ ਹੋਵੇ ਕਿ ਮਾਲਵਾ ਸੱਭਿਆਚਾਰਕ ਮੰਚ ਉਹਨਾਂ ਬੱਚੀਆਂ ਦੀ ਲੋਹੜੀ ਮਨਾ ਰਿਹਾ।
ਤੇ ਉਸ ਦੇ ਲਈ ਸਾਰੇ ਪ੍ਰਬੰਧਾਂ ਦੇ ਵਿੱਚ ਤਕਰੀਬਨ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਅਸੀਂ ਲੱਗੇ ਹੋਏ ਹਾਂ ਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਆਉਂਦਿਆਂ ਨੂੰ ਚਾਹ ਪਾਣੀ ਦਾ, ਇੱਥੋਂ ਤੱਕ ਕਿ ਜਿੱਥੇ ਚਾਹ ਦਾ ਪ੍ਰਬੰਧ ਕੀਤਾ ਉੱਥੇ ਨੰਨੀਆਂ ਬੱਚੀਆਂ ਲਈ ਕਿਸੇ ਕੋਲ ਦੁੱਧ ਦੀ ਬੋਤਲ ਨਹੀਂ ਹੋਊ, ਉਹ ਵੀ ਸਾਡੇ ਗੋਇਲ ਸਾਹਿਬ ਨੇ, ਉਹਨਾਂ ਨੇ ਸਾਰਾ ਪ੍ਰਬੰਧ ਕੀਤਾ। ਤੇ ਲੋਹੜੀ ਬਾਲਾਂਗੇ ਸ਼ਾਮ ਨੂੰ, ਤੇ ਉੱਥੇ ਜਿੱਥੇ ਆਰਟਿਸਟ ਰੰਗ ਭਰਨਗੇ, ਜਿੱਥੇ ਹੋਏਗਾ। ਵੱਡੀ ਗੱਲ ਮੈਂ ਸਮਝਦਾ ਕਿ ਲੋਹੜੀ ਮੇਲਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ ਹੈ, ਰਿਸ਼ਤਿਆਂ ਦੀਆਂ ਤੰਦਾਂ ਨੂੰ ਹੋਰ ਗੰਢਾਂ ਦਿੰਦਾ, ਹੋਰ ਪੀੜ੍ਹਾ ਕਰਦਾ, ਹੋਰ ਮਜ਼ਬੂਤ ਕਰਦਾ।
ਬਾਬਾ ਜੀ, ਉਹ ਵੀ ਵੇਲਾ ਸੀ ਜਦੋਂ ਕਹਿੰਦੇ ਨੇ ਵੀ ਧੀ ਜੰਮਦੀ ਸੀ ਤਾਂ ਤਿੰਨ ਤੋਂ ਚਾਰ ਦਿਨ ਰੋਟੀ ਨਹੀਂ ਸੀ ਪੱਕਦੀ ਹੁੰਦੀ, ਪਰ ਜਦੋਂ ਦੇ ਤੁਸੀਂ ਆਹ ਪ੍ਰੋਗਰਾਮ ਸ਼ੁਰੂ ਕੀਤੇ ਨੇ ਤੇ ਇੱਥੇ ਲੋਕਾਂ ਦੀ ਆ ਕੇ ਸੋਚ ਬਦਲੀ ਆ। ਹੁਣ ਲੋਕ ਖੁਦ ਮੰਗਦੇ ਨੇ ਕਿ ਇਹ ਪ੍ਰਮਾਤਮਾ ਵੀ ਸਾਡੇ ਜਿਹੜਾ ਮਰਜ਼ੀ ਜੀ ਆ ਜੇ, ਮੁੰਡਾ ਆ ਜੇ, ਕੁੜੀ ਆ ਜੇ, ਵੀ ਸਾਡੇ ਬਰਾਬਰ ਤੇ ਸਹੀ ਸਲਾਮਤ ਤੇ ਲੰਬੀ ਉਮਰ ਵਾਲੇ ਰਹਿਣ।
ਉਹ ਜਿਵੇਂ ਕਹਿੰਦੇ ਸੀ ਨਾ, ਲੋਹੜੀ ਪੁੱਤਰ ਦੀ ਨਾ ਧੀ ਦੀ, ਘਰ ਆਏ ਨਵੇਂ ਜੀ ਦੀ। ਜਿਹੜਾ ਘਰੇ ਬੱਚਾ ਆਇਆ, ਦੇਖੋ ਕਿਤੇ ਨਹੀਂ ਲਿਖਿਆ ਕਿ ਲੋਹੜੀ ਅਸੀਂ ਬੇਟੇ ਦੀ ਮਨਾਈਏ। ਜਿਹੜਾ ਜੀਵ ਇਸ ਦੁਨੀਆ ਤੇ ਆਇਆ, ਜਿਹੜਾ ਬੱਚਾ ਇਸ ਦੁਨੀਆ ਤੇ ਆਇਆ, ਉਸ ਨੂੰ welcome ਕਹਿਣਾ, ਜੀ ਆਇਆਂ ਕਹਿਣਾ, ਖੁਸ਼ਾਮਦੀਦ ਕਹਿਣਾ, ਇਹੀ ਲੋਹੜੀ ਹੈ। ਅਤੇ ਉਹਨੂੰ ਜੀ ਆਇਆਂ ਤੋਂ ਤੁਸੀਂ ਦੇਖੋ ਛੋਟੇ ਛੋਟੇ ਸਮਾਗਮਾਂ ਤੇ ਕੋਈ ਆਉਂਦਾ ਤਾਂ ਬੜੇ ਬੁੱਕੇ ਲਈ ਖੜੇ ਹੁੰਦੇ ਆ, ਤੇ ਯਾਰ ਬੱਚੀ ਇੱਕ ਜੀਵ ਆਇਆ ਦੁਨੀਆ 'ਚ, ਇੱਕ ਜੀਵ ਨੂੰ ਕਰੋੜਾਂ ਲੋਕ ਇਕੱਠੇ ਹੋ ਕੇ ਪੈਦਾ ਨਹੀਂ ਕਰ ਸਕਦੇ, ਇੱਕ ਜੀਵ ਪਰਮਾਤਮਾ ਨੇ ਦਿੱਤਾ ਸਾਡੀ ਧਰਤੀ ਤੇ ਆਇਆ, ਤੇ ਉਹਨੂੰ welcome ਕਹਿਣਾ ਉਹੀ ਲੋਹੜੀ ਹੈ। ਤੇ ਲੋਹੜੀ ਸ਼ਗਨਾਂ ਦੇ ਨਾਲ, ਖੁਸ਼ੀਆਂ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਸਾਰੀਆਂ, ਮੈਂ ਸਮਝਦਾ ਕਿ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਸਾਡੀਆਂ ਭੈਣਾਂ ਦੇ, ਬੇਟੀਆਂ ਦੇ ਫੋਨ ਆਉਂਦੇ ਆ। ਅਸੀਂ ਇੱਕ ਹੋਰ ਵੀ ਇਸ ਵਾਰ ਨਾਨੀਆਂ ਦਾਦੀਆਂ ਨੂੰ ਵੀ ਸਟੇਜ ਤੇ ਲਿਆਵਾਂਗੇ, ਕਿਉਂਕਿ ਨਾਨੀਆਂ ਦਾਦੀਆਂ ਦੀ ਬੜੀ ਵੱਡੀ ਦੇਣ ਹੈ ਸਾਡੇ ਸਮਾਜ ਨੂੰ, ਤੇ ਅਸੀਂ ਉਹਨਾਂ ਨੂੰ ਵੀ ਨਾਲ ਬਿਠਾਵਾਂਗੇ ਤੇ ਉਹਨਾਂ ਦਾ ਸਨਮਾਨ ਵੀ ਕਰਾਂਗੇ। ਕਿਉਂਕਿ ਮੈਂ ਸਮਝਦਾ ਸਾਡਾ ਸਮਾਜ ਜਿੱਥੇ ਕਈ ਵਾਰੀ ਅੱਜ ਐਸਾ ਕਿ ਮਾਂ ਬਾਪ ਦੀ ਰੋਟੀ ਭਾਰੀ ਲੱਗਣ ਲੱਗ ਗਈ, ਤੇ ਨਾਨੀਆਂ ਦਾਦੀਆਂ ਤਾਂ ਅੱਧੀਆਂ ਵੈਦ ਹੁੰਦੀਆਂ ਸੀ, ਘਰ ਦੀ ਰਸੋਈ 'ਚ ਹੀ ਇਲਾਜ ਆ ਬੱਚੇ ਦਾ, ਅੱਠ ਦਸ ਸਾਲ ਤੱਕ ਤਾਂ ਉਹ ਘਰੇ ਇਲਾਜ ਕਰੀ ਜਾਂਦੀਆਂ ਸੀ। ਹੁਣ ਅਸੀਂ ਮਾਮੂਲੀ ਗੱਲ ਆ ਡਾਕਟਰ ਦੇ ਭੱਜਦੇ ਹਾਂ, ਕਿਉਂਕਿ ਜਿਹੜਾ ਤਜਰਬੇ ਨੇ ਜ਼ਿੰਦਗੀ ਦੇ, ਜਿਹੜੀਆਂ ਸਾਡੀਆਂ ਹੀ ਦੇਸ਼ ਸਾਡਾ ਜਿਹੜਾ ਆਯੁਰਵੈਦ ਦੇ ਵਿੱਚ ਬੜਾ ਵੱਡਾ ਦੇਣ ਹੈ ਪੂਰੇ ਵਿਸ਼ਵ ਦੇ ਵਿੱਚ। ਤੇ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਜਿੱਥੇ ਇਹ ਮੇਲਾ ਇੱਕ ਜੋੜਦਾ, ਕਿਉਂਕਿ ਮੇਲਾ ਮਿਲਣ ਨੂੰ ਕਹਿੰਦੇ ਆ, ਤੇ ਇਹ ਮੇਲਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ, ਇਹ ਰਿਸ਼ਤੇ, ਇਹ ਪਿਆਰ ਦੀਆਂ ਤੰਦਾਂ ਨੂੰ ਮਜ਼ਬੂਤ ਕਰਦਾ। ਇੱਥੇ ਕੋਈ ਕਿਸੇ ਦੀ ਪਾਰਟੀ ਨਹੀਂ, ਮੇਰੀ ਕੋਈ ਵੀ ਹੋਵੇ, ਮੈਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦਾ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਆਓ ਆਪਾਂ ਮਿਲ ਕੇ ਧੀਆਂ ਦੀ ਲੋਹੜੀ ਮਨਾਈਏ, ਉਹਨਾਂ ਪਿਆਰੀਆਂ ਨੰਨੀਆਂ ਬੱਚੀਆਂ ਦੀ ਲੋਹੜੀ ਮਨਾਈਏ, ਸਾਰੇ ਮਿਲ ਕੇ ਮਨਾਈਏ।
ਮੈਂ ਰਵਿੰਦਰ ਸਿੰਘ ਸਿਆਂ ਕੈਨੇਡਾ ਤੋਂ ਆਇਆ।
ਥੋੜ੍ਹੀ ਜਿਹੀ ਮੇਰੀ ਤਬੀਅਤ ਖ- ਖਰਾਬ ਹੋਣ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਧੀਆਂ ਦੀ ਲੋਹੜੀ ਹਰ ਸਾਲ ਮਨਾਉਂਦੇ ਹਾਂ। ਸ਼ੁ- ਸ਼ੁਰੂ ਤੋਂ ਜਦੋਂ ਇੱਥੇ ਇੰਡੀਆ ਵੀ ਹੁੰਦੇ ਸੀ, ਉਦੋਂ ਵੀ ਮੈਂ ਇੱਥੇ ਨਾਲ ਆਉਂਦਾ ਰਿਹਾ, ਕਰਦਾ ਰਿਹਾ। ਔਰ ਤੀਵੀਂ ਇਹ ਲੋਹੜੀ ਹੈ ਔਰ ਬਾਬਾ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਵੇਰੇ ਤਾਂ ਨਿਰਮਲ ਰਿਸ਼ੀ ਜੀ ਆਉਣਗੇ, ਉਹਨਾਂ ਨੇ ਉਦਘਾਟਨ ਕਰਨਾ। ਫਿਰ ਉਸ ਤੋਂ ਬਾਅਦ ਪਾਲੀ ਦੇਤਵਾਲੀਆ ਜੀ ਹਰ ਸਾਲ ਮਤਲਬ ਉਹੀ ਅ, ਸ਼ੁਰੂਆਤ ਕਰਦੇ ਆ ਮੇਲੇ ਰਾਮ। ਫਿਰ ਉਸ ਤੋਂ ਬਾਅਦ ਇੱਕ ਸਿੰਮੀ ਕੌਰ ਆ, ਉਹ ਵਧੀਆ ਮਤਲਬ ਗਿੱਧੇ ਵਾਸਤੇ ਲੇਡੀਜ਼ ਜਿੰਨੀਆਂ ਨੇ ਉਹਨਾਂ ਨੂੰ ਮਤਲਬ ਵਧੀਆ ਐਂਟਰਟੇਨ ਕਰਾਉਂਦੇ ਆ। ਦੋ ਵਜੇ ਸਾਡਾ ਹੈਗਾ ਵਾ ਵੀ ਬੱਚਿਆਂ ਦਾ ਸਨਮਾਨ ਕਰਨਾ ਵਾ। ਉਸ ਤੋਂ ਬਾਅਦ ਫਿਰ ਬਲਵੀਰ ਸੂਫੀ ਜੀ ਆ, ਉਹਨਾਂ ਨੇ ਲਾਉਣੀ ਹੈ ਸਟੇਜ। ਉਸ ਤੋਂ ਬਾਅਦ ਹੋਰ ਕਈ ਕਲਾਕਾਰ ਨੇ, ਜਾਣੀ ਸੁੱਖੀ ਜੀ ਹੋ ਗਏ, ਜਿਵੇਂ ਦੱਸਿਆ ਸਦੀਕ ਸਾਹਿਬ, ਤੇ ਹੋਰ ਬਹੁਤ ਕਈ ਮਤਲਬ ਕਲਾਕਾਰਾਂ ਨੇ ਆਉਣਾ ਵਾ। ਵੀ ਕਈ ਤਾਂ ਵੈਸੇ ਹੀ ਜਿਨ੍ਹਾਂ ਦਾ ਪਤਾ ਹੀ ਨਹੀਂ ਹੁੰਦਾ ਉਹ ਵੀ ਆ ਜਾਂਦੇ ਆ, ਉਹਨਾਂ ਨੂੰ ਫਿਰ ਟਾਈਮ ਦੇਈਦਾ ਵਿੱਚੋਂ ਥੋੜਾ ਜਿਹਾ। ਤੁਹਾਨੂੰ ਪਤਾ ਵੀ ਧੀਆਂ ਦਾ ਹੁਣ ਕੋਈ ਇੰਨਾ ਫਰਕ ਨਹੀਂ ਰਿਹਾ, ਪਰ ਫਿਰ ਵੀ ਬੰਦਾ ਵਧੀਆ ਰਹਿੰਦਾ ਵੀ ਬਸ ਸੈਲੀਬ੍ਰੇਟ ਕਰਨ। ਸੰਦੇਸ਼ ਇਹੀ ਆ ਵੀ ਹੁਣ ਆਪਾਂ ਮਤਲਬ ਘੁੰਮ ਘੁੰਮ ਧੁੰਮ ਨਾਲ ਪਹੁੰਚੋ, ਘੁੰਮ ਘੁਮਾ ਕੇ ਤੇ ਵਧੀਆ ਇੱਥੇ ਰੌਣਕ ਮੇਲਾ ਬਣਾਓ ਤੇ ਸਾਰੇ ਆਓ ਤੇ ਲੰਗਰ ਪਾਣੀ ਤਿਆਰ ਆ ਸਾਰਾ ਛਕ। ਗੁਰੂ ਨਾਨਕ ਭਵਨ ਆਪਣੇ ਲੁਧਿਆਣੇ ਜੀ।